ਪੰਜਾਬ ਸਰਕਾਰ ਦੇ ਸਿਵਲ, ਪੁਲਿਸ ਅਤੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਪਿੰਡਾਂ ਅੰਦਰ ਪਰਾਲੀ ਨਾ ਸਾੜਨ ਸੰਬੰਧੀ ਜਿੱਥੇ ਕਿਸਾਨਾਂ ਲਈ ਜਾਗਰੂਕਤਾ ਕੈਂਪ ਲਗਾਏ ਜਾ ਰਹੇ ਸਨ, ਉੱਥੇ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਤਿੱਖੀ ਨਜ਼ਰ ਵੀ ਰੱਖੀ ਜਾ ਰਹੀ ਸੀ। ਪਰੰਤੂ ਥਾਣਾ ਬੋਹਾ ਅਧੀਨ ਪੈਂਦੇ ਪਿੰਡ ਦਲੇਲਵਾਲਾ ਦੇ ਕਿਸਾਨ ਗੁਰਵਿੰਦਰ ਸਿੰਘ ਤੇ ਪਰਾਲੀ ਨਾ ਸਾੜਨ ਦੇ ਬਾਵਜੂਦ ਵੀ ਪੁਲਿਸ ਵੱਲੋਂ ਸਰਕਲ ਅਧਿਕਾਰੀਆਂ ਦੀ ਰਿਪੋਰਟ ਅਨੁਸਾਰ ਪਰਾਲੀ ਸਾੜਨ ਦਾ ਦੋਸ਼ ਹੇਠ ਮੁਕੱਦਮਾ ਦਰਜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪਿੰਡ ਦਲੇਲਵਾਲਾ ਦੇ ਕਿਸਾਨ ਆਗੂਆਂ ਅਤੇ ਮੋਹਤਬਰ ਵਿਅਕਤੀ ਪ੍ਰਧਾਨ ਨਾਇਬ ਸਿੰਘ, ਨੰਬਰਦਾਰ ਗੁਰਸੇਵਕ ਸਿੰਘ, ਰਵਿੰਦਰ ਸਿੰਘ, ਅਰਸ਼ਦੀਪ ਸਿੰਘ, ਪ੍ਰਗਟ ਸਿੰਘ, ਇਕਬਾਲ ਸਿੰਘ, ਜਗਮੇਲ ਸਿੰਘ, ਹਰਵਿੰਦਰ ਸਿੰਘ ਨੇ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਗੁਰਵਿੰਦਰ ਸਿੰਘ ਵੱਲੋਂ ਪਿਛਲੇ ਦੋ ਸਾਲਾਂ ਤੋਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅੱਗ ਨਹੀਂ ਲਗਾਈ ਗਈ, ਫਿਰ ਵੀ ਕਿਸਾਨ ਤੇ ਮੁਕੱਦਮਾ ਦਰਜ ਹੋਣਾ ਮੰਦਭਾਗਾ ਹੈ, ਜਿਸ ਕਾਰਨ ਕਿਸਾਨ ਨੂੰ ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਨ੍ਹਾਂ ਡਿਪਟੀ ਕਮਿਸ਼ਨਰ ਮਾਨਸਾ ਤੋਂ ਮੰਗ ਕੀਤੀ ਕਿ ਇਸ ਮਾਮਲੇ ਸੰਬੰਧੀ ਗੰਭੀਰਤਾ ਨਾਲ ਜਾਂਚ ਕਰਦਿਆਂ ਲਾਪਰਵਾਹੀ ਵਰਤਣ ਵਾਲੇ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਜੀ ਗੁਰਸੇਵਕ ਸਿੰਘ ਹੈ ਜੀ, ਨੰਬਰਦਾਰ ਹਾਂ ਜੀ ਦਲੇਲਵਾਲੇ ਦਾ।
ਨੰਬਰਦਾਰ ਸਾਹਿਬ, ਅਹ ਤੁਹਾਡੇ ਨਾਲ ਕਿਸਾਨ ਖੜੇ ਨੇ ਗੁਰਵਿੰਦਰ ਸਿੰਘ।
ਹਾਂਜੀ।
ਇਹ ਕਹਿ ਰਹੇ ਨੇ ਵੀ ਸਾਡੇ ਤੇ ਜਿਹੜਾ ਪਰਚਾ ਦੇ ਹੋਇਆ ਪਰਾਲੀ ਨੂੰ ਅੱਗ ਲਾਉਣ ਦਾ। ਤੁਸੀਂ ਇੱਥੇ ਇਸ ਟਾਈਮ ਪਿੰਡ ਦੇ ਮੌਜੂਦਾ ਨੰਬਰਦਾਰ ਹੋਗੇ, ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦੀ?
ਹਾਂਜੀ, ਬਿਲਕੁਲ ਸੱਚ ਹੈ ਜੀ। ਇਹਨਾਂ ਨੇ ਮਨ ਜਿੰਨਾ ਵੀ ਇਹਨਾਂ ਦਾ ਵਾਹਣ ਜੀ, ਇਹਨਾਂ ਦੇ ਕਿਤੇ ਵੀ ਅੱਗ ਨਹੀਂ ਲੱਗੀ ਜੀ। ਇਹ ਬਿਲਕੁਲ ਆਪਣੇ ਸਾਹਮਣੇ ਹੀ ਹੈ ਜੀ, ਦੇਖੇ ਨਾ ਵਿੱਚ ਪਰਾਲੀ ਵਾਹੀ ਹੈ।
ਉਹ ਬਾਕੀ ਕਰਚੇ ਵੀ ਖੜੇ ਨੇ।
ਹਾਂ, ਬਾਕੀ ਸਾਰੇ ਵਾਹਣ ਚ ਕਰਚੇ ਖੜੇ ਹੀ ਨੇ ਜੀ ਹਜੇ ਇਹਨਾਂ ਦੇ। ਬਿਲਕੁਲ ਨਜਾਇਜ਼ ਆ ਇਹਨਾਂ ਨਾਲ।
ਤੇ ਕੀ ਲੱਗਦਾ ਤੁਹਾਨੂੰ ਵੀ ਕੀ ਇਹਨਾਂ ਨਾਲ ਬੇਇਨਸਾਫੀ ਹੋਈ ਹੈ ਜੀ?
ਨਹੀਂ, ਬਹੁਤ ਗਲਤ ਹੋਇਆ ਜੀ।
ਹਾਂਜੀ।
ਮੈਂ ਨਾਇਬ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਿੰਡ ਇਕਾਈ ਦਾ ਪ੍ਰਧਾਨ, ਪਿੰਡ ਦਲੇਰਵਾਲ ਦਾ। ਤੇ ਮੈਨੂੰ ਕੱਲ ਗੁਰਵਿੰਦਰ ਸਿੰਘ ਸਨ of Pargat Singh, ਇਹਨਾਂ ਨੇ ਮੈਨੂੰ ਦੱਸਿਆ ਕਿ ਬਾਈ ਜੀ, ਮੇਰੇ ਤੇ ਨਜਾਇਜ਼ ਪਰਚਾ ਪੈ ਗਿਆ। ਮੇਰੀ ਮੈਂ ਐਤਕੀ ਸਾਰੀ ਹੈਪੀ ਸੀਡਰ ਦੇ ਨਾਲ ਹੀ, ਮਤਲਬ ਆਪਦੀ ਜਿੰਨੀ ਵੀ ਜੀਰੀ ਆ, ਹੈਪੀ ਸੀਡਰ ਦੇ ਨਾਲ ਹੀ ਬੀਜੀ ਹੈ। ਹਾਲਾਂਕਿ ਮੈਂ ਉਸ ਟਾਈਮ ਮੈਂ ਆਖਿਆ ਵੀ ਮੈਂ ਆ ਰਿਹਾ, ਮੈਂ ਚੱਲ ਮੈਂ ਤੇਰੀ ਸਪੋਰਟ ਦੇਖ ਰਿਹਾ ਆ ਕੇ, ਔਨ ਸਪੋਰਟ ਜਾ ਕੇ ਮੈਂ ਦੇਖ ਰਿਹਾ। ਜਦੋਂ ਮੈਂ ਆਇਆ ਤੇ ਆ ਕੇ ਮੈਂ ਦੇਖਿਆ, ਇਹਦਾ ਖੱਤਾ ਬਿਲਕੁਲ ਹੈਪੀ ਸੀਡਰ ਦੇ ਨਾਲ ਹੀ ਉਵੇਂ ਜੁੱਕਰ ਪਰਾਲੀ ਖੜੀ ਹੈ ਤੇ ਉਵੇਂ ਜੁੱਕਰ ਹੀ ਮਤਲਬ ਪਰਾਲੀ ਦੇ ਵਿੱਚ ਹੀ ਇਹਨੇ ਮਤਲਬ ਆਪਦਾ ਵਾਹਣ ਵਾਹਿਆ ਹੋਇਆ ਹੈ। ਇਹ ਕਹਿੰਦਾ ਮੈਂ ਕਿਤੇ ਵੀ ਅੱਗ ਨਹੀਂ ਲਾਈ ਹੈ ਇਸ ਵਾਰ। ਇਹ ਕਿਉਂ ਇਹ ਮੁੰਡੇ ਦਾ ਕੋਈ ਬਾਹਰ ਬੂਰ ਦਾ ਚੱਕਰ ਸੀ ਜਾਣ ਦਾ, ਇਸ ਨੇ ਆਪਦੀ ਇਸ ਇਸ ਵਾਰ ਕਿਸੇ ਵੀ ਜ਼ਮੀਨ 'ਚ ਅੱਗ ਨਹੀਂ ਲਾਈ। ਇਸ ਲਈ ਇਹ ਮਤਲਬ ਉਸ ਤੋਂ ਬਾਅਦ ਇਹ ਪ੍ਰਸ਼ਾਸਨ ਤੋਂ ਕੋਈ ਗਲਤੀ ਹੋਈ ਹੈ ਕਿ ਦੂਜੇ ਦੇ ਭੁਲੇਖੇ ਇਹਦਾ ਨਾਮ ਵਿੱਚ ਹੀ ਲਿਖ ਗਏ, ਨਾ ਹੀ ਇਹਨੂੰ ਲਪੇਟਤਾ।
ਹੁਣ ਤੁਹਾਡੀ ਕੀ ਮੰਗ ਹੈਗੀ?
ਮੰਗ ਇਹੀ ਹੈ ਜੀ, ਇਹਦਾ ਪਰਚਾ ਕੈਂਸਲ ਹੋਣਾ ਚਾਹੀਦਾ ਹੈ। ਗੁਰਵਿੰਦਰ ਸਿੰਘ ਨਜਾਇਜ਼ ਹੈ, ਇਹਨੇ ਆਪਦੀ ਮਤਲਬ ਹੈਪੀ ਸੀਡਰ ਦੇ ਨਾਲ ਹੀ ਉਹ ਕੀਤਾ, ਇਹਨੇ ਅੱਗ ਨਹੀਂ ਲਾਈ ਆਪਦੀ ਦ- ਆਪਣੀ ਜ਼ਮੀਨ ਦੇ ਵਿੱਚ।
ਪ੍ਰਧਾਨ ਜੀ, ਇੱਕ ਪਾਸੇ ਤਾਂ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਸਰਕਾਰਾਂ ਨੇ ਜਾਂ ਕ- ਅਹ ਉਹ ਨੇਗੇ, ਇਹ ਪਿੰਡ ਜਾ ਕੇ ਪਰਾਲੀ ਨੂੰ ਨਾ ਸਾੜਨ ਬਾਰੇ ਪ੍ਰੇਰਿਤ ਕਰਦੀਆਂ ਨੇ, ਲੇਕਿਨ ਜਿਹੜੇ ਨਾ ਸਾੜਨ ਵਾਲੇ ਕਿਸਾਨ ਨੇ ਫਿਰ ਵੀ ਉਹਨਾਂ ਤੇ ਨਜਾਇਜ਼ ਪਰਚੇ ਪਾਏ ਜਾ ਰਹੇ ਨੇ, ਤੁਹਾਡਾ ਕੀ ਕਹਿਣਾ ਹੈ?
ਇਹ ਤਾਂ ਸਰ ਸਰਕਾਰਾਂ ਦਾ ਦੇਖੋ, ਦੇਖ ਹੀ ਰਹੇ ਹਾਂ ਅਸੀਂ ਕਿੱਡੀਆਂ ਕਿੱਡੀਆਂ ਜਿਵੇਂ ਆਪਣਾ ਫੈਕਟਰੀਆਂ ਨੇ ਰੋਜ਼ ਦਾ ਕਿ ਲੱਖਾਂ ਮਣ ਧੂੰਆਂ ਕੱਢ ਰਹੀਆਂ ਨੇ, ਸਾਡੇ ਪਾਣੀ ਨੂੰ ਪ੍ਰਦੂਸ਼ਿਤ ਕੀਤਾ ਜਾ ਰਿਹਾ ਹੈ। ਮ, ਪ- ਪਾਣੀ ਦਾ ਥੱਲੇ ਪਾਣੀ ਦੇ ਵਿੱਚ ਬੋਰ ਕਰਕੇ ਜਿੰਨੀਆਂ ਵੀ ਇਹ ਟਾਈਜੈਂਟ ਕੰਪ ਗੁਪਤਾ, ਜਿਵੇਂ ਆਪਣਾ ਬਰਨਾਲੇ ਦੇ ਕੋਲ ਕਚ- ਉਹ ਆਪਣਾ ਤੌਲੀਆਂ ਦੀ ਫੈਕਟਰੀ ਹੈ, ਉਹਦੇ ਵਿੱਚੋਂ ਮਤਲਬ ਇਹਨਾਂ ਨੇ ਮਤਲਬ ਉਹ ਥੱਲੇ ਪਾਣੀ ਦਾ ਸਾਰਾ ਪਾਣੀ ਦਾ ਉਹ ਥੱਲੇ ਪਾਣੀ ਨੂੰ ਸੀਵੇਜ ਕਰ ਰਿਹਾ। ਜਦੋਂ ਉਹ ਲੋਕ ਚਲਾਉਂਦੇ ਨੇ, ਉੱਥੋਂ ਵੀ ਪਾਣੀ ਮਤਲਬ ਕਾਲਾ ਨਿਕਲਦਾ ਹੈ। ਇਹ ਗਵਰਨਮੈਂਟਾਂ ਦਾ ਸਰ ਕੰਮ ਖਤਮ ਹੋ ਗਿਆ। ਇਹ ਤਾਂ ਕਾਰਪੋਰੇਟ ਘਰਾਣਿਆਂ ਦੇ ਮਤਲਬ ਕਠਪੁਤਲੀ ਬਣ ਚੁੱਕੀ ਹੈ ਸਾਰੀ ਗਵਰਨਮੈਂਟ, ਚਾਹੇ ਉਹ ਬੀਜੇਪੀ ਹੈ, ਚਾਹੇ ਮ, ਕਾਂਗਰਸ ਹੈ, ਚਾਹੇ ਆਪ ਆਦਮੀ ਹੈ, ਚਾਹੇ ਕੋਈ ਵੀ ਮ, ਸਰਕਾਰ ਹੈ ਸਰ। ਸਾਰੀਆਂ ਇਹ ਸਰਕਾਰਾਂ ਮਤਲਬ ਕਠਪੁਤਲੀ ਬਣੀਆਂ ਹੈ। ਲੋਕਾਂ ਨੂੰ ਏਕੇ ਦੀ ਜ਼ਰੂਰਤ ਹੈ। ਮੈਂ ਪਿੰਡ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਦੋ ਤਿੰਨ ਵਾਰੀ ਇਕੱਠ ਕਰ ਚੁੱਕਿਆ, ਪਰ ਲੋਕ ਜਿੰਨੀ ਸਹਿਮਤੀ ਹੋਣੀ ਚਾਹੀਦੀ ਹੈ ਉਨੀ ਹੋ ਨਹੀਂ ਰਹੀ। ਇਹਨਾਂ ਨੂੰ ਮੈਂ ਬਾਰ-ਬਾਰ ਕਹਿਣਾ, ਉਹ ਇਕੱਲੇ ਇਕੱਲੇ ਨਾ ਹੋ ਬਾਰ-ਬਾਰ ਤੇ ਤੁਸੀਂ ਆਓ, ਤੁਸੀਂ ਇਕੱਠੇ ਹੋ, ਤੁਹਾਨੂੰ ਇਕੱਲੇ ਇਕੱਲੇ ਨੂੰ ਕਰਕੇ ਕੁੱਟਣਗੇ ਇਹ। ਜੇ ਤੁਸੀਂ ਇਕੱਠੇ ਹੋ ਜਾਓਗੇ, ਝੰਡੇ 'ਚ ਡੰਡਾ ਪਾ ਲਓਗੇ, ਇੱਕ ਇੱਕ ਬੰਦਾ ਤੁਹਾਡਾ, ਇੱਕ ਇੱਕ ਬੰਦਾ ਤੇ ਇੱਕ ਇੱਕ ਬੁੜੀ ਆ ਜਾਓ, ਇੱਥੇ ਕੋਈ ਹੱਲ ਹੀ ਨਹੀਂ ਕਿਸੇ ਦਾ ਕਿ ਮਤਲਬ ਕਿ ਕੋਈ ਸਰਕਾਰਾਂ ਤੁਹਾਡੇ ਸਾਹਮਣੇ ਖੜ ਜਾਣ ਜਾਂ ਤੁਹਾਨੂੰ ਭਾਅ ਨਾ ਦੇਣ। ਇਹ ਤਾਂ ਸਾਰਾ ਜੀ ਮਤਲਬ ਇਹਨਾਂ ਨੂੰ ਮਤਲਬ ਪਾੜ ਪਾੜ ਕੇ ਮਤਲਬ ਇਹ ਕੁੱਟ ਰਹੀਆਂ ਨੇ ਸਰਕਾਰਾਂ, ਮਤਲਬ ਬਹੁਤ ਧੱਕਾ ਕਰ ਰਹੀਆਂ ਨੇ ਜ਼ਿਮੀਂਦਾਰਾਂ ਨਾਲ। ਜ਼ਿਮੀਂਦਾਰਾਂ ਦਾ ਵਿਚਾਰਿਆਂ ਦਾ ਪ੍ਰਦੂਸ਼ਣ ਹੀ ਪੰਜ ਪਰਸੈਂਟ ਹੈ, ਸਾਰੇ ਸਾਲ ਦੇ ਵਿੱਚ ਪੰਜ ਪਰਸੈਂਟ ਪ੍ਰਦੂਸ਼ਣ ਹੈ, ਜਿਹੜਾ ਕਿ ਮਤਲਬ ਇਹ ਗਵਰਨਮੈਂਟਾਂ ਕਹਿ ਰਹੀਆਂ ਨੇ ਜੋ ਕੋਈ ਦਿੱਲੀ ਤਾਂ ਇਹ ਪ੍ਰਦੂਸ਼ਣ ਨਾ ਇੰਨਾ ਇਹ ਹਾਨੀਕਾਰਕ ਕੋਈ ਪ੍ਰਦੂਸ਼ਣ ਨਹੀਂ ਹੈ ਸਰ।
ਇਸ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਕਲਸਟਰ ਅਫਸਰ ਨੂੰ ਜੋ ਲੈਟੀਟਿਊਡ ਲੌਂਗੀਟਿਊਡ ਆਇਆਗਾ, ਉਸ ਮੁਤਾਬਕ ਉਹ ਮੌਕੇ ਤੇ ਗਏ ਨੇ। ਉਸ ਤੋਂ ਬਾਅਦ ਪਟਵਾਰੀ ਨੇ ਮੌਕੇ ਤੇ ਜਾ ਕੇ ਉਸ ਰਕਬੇ ਦਾ ਮੁਆਇਨਾ ਕੀਤਾ ਗਾ ਵੀ ਇਹ ਕਿਹੜਾ ਰਕਬਾ ਤੇ ਕਿਹਦੇ ਨਾਂ ਤੇ ਬੋਲਦਾ। ਫਿਰ ਸਾਡੇ ਕੋਲ ਰਿਪੋਰਟ ਆਈ, ਉਸ ਦੇ ਆਧਾਰ ਤੇ ਅਸੀਂ ਮੁਕੱਦਮਾ ਦਰਜ ਕੀਤਾ ਗਾ।
ਹੁਣ ਤੁਹਾਨੂੰ ਕੀ ਲੱਗਦਾ ਜਦੋਂ ਪਿੰਡ ਵਾਸੀ ਉਹਦੇ ਨਾਲ ਇਸ ਗੱਲ ਦੀ ਸਹਿਮਤੀ ਦੇ ਰਹੇ ਨੇ, ਪਿੰਡ ਦੇ ਨੰਬਰਦਾਰ ਤੇ ਮੌਜੂਦ ਬੰਦੇ ਵੀ ਦੇ ਰਹੇ ਨੇ?
ਚਲੋ ਫਿਰ ਉਹ ਸਿਵਲ ਡਿਪਾਰਟਮੈਂਟ ਕੋਲ ਵੀ ਆਪਣੀ ਚਾਰਾਜੋਈ ਕਰਨਾ, ਜੋ ਮਹਿਕਮਾ ਮਾਲ ਜਾ ਕੇ ਦੇਖੂਗਾ ਵੀ ਜੇ ਉੱਥੇ ਉਸ ਲੋਕੇਸ਼ਨ ਤੇ ਅੱਗ ਨਹੀਂ ਲੱਗੀ ਤਾਂ ਉਹ ਦੁਬਾਰੇ ਕੋਈ ਪੜਤਾਲ ਕਰ ਲੈਣਗੇ।